ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ The Weather ਚੈਨਲ ਦੇ ਨਾਲ। ਇਹ ਵੀਡੀਓ ਠੀਕ ਸਾਢੇ ਦਸ ਵਜੇ ਸਵੇਰੇ ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਘੱਗਰ ਦੀ ਗੱਲ ਕਰਾਂਗੇ, ਇਸ ਤੋਂ ਅਗਲੀ ਵੀਡੀਓ ਦੇ ਵਿੱਚ ਡੈਮਾਂ, ਬਿਆਸ ਅਤੇ ਸਤਲੁਜ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਤੀਸਰੀ ਵੀਡੀਓ ਦੇ ਵਿੱਚ ਮੌਸਮ ਤੇ ਮੀਂਹ ਦਾ ਅਪਡੇਟ ਦਵਾਂਗੇ। ਸੋ ਘੱਗਰ ਦੀ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਆ, ਕੱਲ ਕਾਫੀ ਜ਼ਿਆਦਾ ਅਫਵਾਹਾਂ ਵੀ ਉੱਡੀਆਂ। ਕੀ ਕੀ ਅਪਡੇਟ ਆ ਘੱਗਰ ਦਾ, ਉਹਦੇ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਦੇ ਆ। ਗੂਲੇ ਚੀਕੇ ਜਿਹੜਾ ਕੱਲ ਆਥਣੇ ਯਾਨੀ ਕਿ ਇੱਕ ਸਤੰਬਰ ਨੂੰ ਚਾਰ ਵਜੇ ਘੱਗਰ ਦਾ ਲੈਵਲ ਸੀ ਬਿਆਲੀ ਹਜ਼ਾਰ ਤਿੰਨ ਸੌ ਬਿਆਲੀ ਕਿਊਸਕ, ਉਹ ਅੱਜ ਸਵੇਰੇ ਛੇ ਵਜੇ ਬਿਆਲੀ ਹਜ਼ਾਰ ਨੌ ਸੌ ਚੁਰੰਜਾ ਕਿਊਸਕ ਹੋ ਗਿਆ। ਗੂਲੇ ਚੀਕੇ ਹੌਲੀ ਹੌਲੀ ਘੱਗਰ ਵਧ ਰਿਹਾ। ਅ ਖਨੌਰੀ ਜਿਹੜਾ ਕੱਲ ਘੱਗਰ ਦਾ ਲੈਵਲ ਸੀ ਗਿਆਰਾਂ ਹਜ਼ਾਰ ਤਿੰਨ ਸੌ ਪਝੱਤਰ, ਉਹ ਅੱਜ ਵੱਧ ਕੇ ਗਿਆਰਾਂ ਹਜ਼ਾਰ ਨੌ ਸੌ ਹੋ ਗਿਆ। ਖਨੌਰੀ ਵੀ ਘੱਗਰ ਹੌਲੀ ਹੌਲੀ ਵਧ ਰਿਹਾ ਹੈਗਾ। ਚਾਂਦਪੁਰੇ ਜਿਹੜਾ ਕੱਲ ਦਾ ਪੱਧਰ ਸੀ ਬਾਰਾਂ ਹਜ਼ਾਰ ਪੰਜ ਸੌ, ਉਹ ਅੱਜ ਵੱਧ ਕੇ ਤੇਰਾਂ ਹਜ਼ਾਰ ਚਾਰ ਸੌ ਹੋ ਗਿਆ। ਇਹ ਅੰਕੜੇ ਇਹ ਕਹਿ ਰਹੇ ਨੇ ਕਿ ਘੱਗਰ ਦਾ ਲੈਵਲ ਹੌਲੀ ਹੌਲੀ ਵੱਧ ਰਿਹਾ, ਪਰ ਇਹ ਲੈਵਲ ਉਸ ਤਰ੍ਹਾਂ ਨਹੀਂ ਵੱਧ ਰਿਹਾ ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵਧਿਆ ਸੀ ਕਿ ਚੌਵੀ ਘੰਟੇ ਦੇ ਵਿੱਚ, ਅੜਤਾਲੀ ਘੰਟਿਆਂ ਦੇ ਵਿੱਚ ਹੀ ਘੱਗਰ ਬਹੁਤ ਜ਼ਿਆਦਾ ਓਵਰਫਲੋ ਹੋ ਗਿਆ ਸੀ। ਐਤਕੀ ਉਸ ਢੰਗ ਦਾ ਨਹੀਂ ਵਾਪਰ ਰਿਹਾ। ਇੱਕ ਤਾਂ ਘੱਗਰ ਦਰਿਆ ਪਹਿਲਾਂ ਤੋਂ ਹੀ ਚੱਲ ਰਿਹਾ, ਉਹਦਾ ਰਸਤਾ ਸਹੀ ਬਣਿਆ ਹੋਇਆ, ਟਰੈਕ ਸਹੀ ਬਣਿਆ ਹੋਇਆ, ਫਲੋ ਸਹੀ ਬਣਿਆ ਹੋਇਆ। ਦੂਜਾ ਇਹ ਆ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਮੀਂਹ ਜਿਹੜਾ ਪੁਆਧ ਤੇ ਪਹਾੜਾਂ ਦੇ ਵਿੱਚ ਉਨਾ ਭਾਰੀ ਨਹੀਂ ਪਿਆ ਜਿੰਨਾ ਭਾਰੀ ਜਲੰਧਰ ਖੇਤਰ, ਲੁਧਿਆਣਾ ਖੇਤਰ, ਮਲੇਰਕੋਟਲਾ ਖੇਤਰ, ਬਰਨਾਲਾ ਖੇਤਰ, ਨਾਭਾ ਖੇਤਰ ਦੇ ਵਿੱਚ ਪਿਆ, ਤੇ ਇਹਨਾਂ ਖੇਤਰਾਂ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਘੱਗਰ ਤੱਕ ਨਹੀਂ ਪਹੁੰਚਦਾ। ਸੋ ਮੀਂਹ ਦੀ ਵੰਡ ਵਾਈਡ ਸਪਰੈਡ ਜੇ ਹੋ ਗਈ, ਕਿਸੇ ਇੱਕ ਜਗ੍ਹਾ ਡਿੱਗਣ ਦੀ ਬਜਾਏ, ਇਸ ਕਰਕੇ ਘੱਗਰ ਦੇ ਵਿੱਚ ਉਹ ਫਲੋ ਤੱਕ ਪਾਣੀ ਹਾਲ ਫਿਲਹਾਲ ਆਉਣ ਦੇ ਅਸਾਰ ਨਹੀਂ ਹੈਗੇ। ਘੱਗਰ ਚੜ੍ਹ ਜ਼ਰੂਰ ਰਿਹਾ, ਅਲਰਟ ਤੇ ਰਹਿਣ ਦੀ ਜ਼ਰੂਰਤ ਬਿਲਕੁਲ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਚਾਹੇ ਸੰਗਰੂਰ ਜ਼ਿਲ੍ਹਾ, ਚਾਹੇ ਮਾਨਸਾ ਜ਼ਿਲ੍ਹਾ, ਚਾਹੇ ਫਤਿਹਾਬਾਦ ਜ਼ਿਲ੍ਹਾ, ਚਾਹੇ ਸਿਰਸਾ ਜ਼ਿਲ੍ਹਾ। ਪਰ ਕਿਸੇ ਤਰ੍ਹਾਂ ਦਾ ਕੋਈ ਵੱਡਾ ਖੌਫ, ਕੋਈ ਇੱਕਦਮ ਤਬਾਹੀ ਮਚਾ ਦੂ, ਦੋ ਹਜ਼ਾਰ ਤੇਈ ਵਾਂਗ ਕਰ ਦੂਗਾ, ਇਸ ਤਰ੍ਹਾਂ ਹਾਲ ਫਿਲਹਾਲ ਜਿਹੜਾ ਨਹੀਂ ਹੈਗਾ, ਕਿਉਂਕਿ ਪਿੱਛੋਂ ਪੁਆਧ ਖੇਤਰ ਦੇ ਵਿੱਚੋਂ ਘੱਗਰ ਦਾ ਪਾਣੀ ਉਸ ਪੱਧਰ ਤੱਕ ਨਹੀਂ ਵਧ ਰਿਹਾ। ਜਿੱਥੋਂ ਤੱਕ ਘੱਗਰ ਦੀਆਂ ਸਹਾਇਕ ਚੋ ਨੇ, ਨਦੀ ਨੇ, ਜਿਵੇਂ ਸਰਹੰਦ ਚੋ ਆ, ਉਹ ਕਾਫੀ ਜ਼ਿਆਦਾ ਡਾਊਨ ਚੱਲ ਰਹੀ ਆ। ਪਟਿਆਲੇ ਵਾਲੀ ਨਦੀ ਆ, ਉਹ ਵੀ ਕਾਫੀ ਜ਼ਿਆਦਾ ਡਾਊਨ ਚੱਲ ਰਹੀ ਆ, ਹਾਲ ਫਿਲਹਾਲ ਉਹਦੇ ਚੜ੍ਹਨ ਦੇ ਅਸਾਰ ਨਹੀਂ ਜਾਪ ਰਹੇ। ਟਾਂਗਰੀ ਜਿਹੜਾ ਹਰਿਆਣੇ ਦੇ ਵਿੱਚ ਦੀ ਹੋ ਕੇ ਆਉਂਦਾ, ਉਹ ਵੀ ਠੀਕ ਠਾਕ ਚੱਲ ਰਿਹਾ ਹੈਗਾ, ਤੇ ਮਾਰਕੰਡਾ ਦੇ ਵਿੱਚ ਪਾਣੀ ਜ਼ਰੂਰ ਵਧਿਆ, ਪਰ ਉਹ ਵੀ ਘੱਗਰ ਤੱਕ ਆਉਂਦਾ ਆਉਂਦਾ ਜਿਹੜਾ ਸ਼ਾਂਤ ਹੋ ਜਾਂਦਾਗਾ। ਸੋ ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਕੋਈ ਵੱਡਾ ਖਤਰਾ ਤਾਂ ਹਾਲ ਫਿਲਹਾਲ ਹੈ ਨਹੀਂ ਓਨਾ ਟਾਈਮ, ਜੇਕਰ ਪੁਆਧ ਖੇਤਰ ਤੇ ਉੱਪਰਲੇ ਪਹਾੜਾਂ ਦੇ ਵਿੱਚ ਅਗਲੇ ਚੌਵੀ ਛੱਤੀ ਘੰਟੇ ਦੇ ਦੌਰਾਨ ਕੋਈ ਤਕੜਾ ਮੀਂਹ ਨਹੀਂ ਵਰਦਾ, ਜਿਹਦੇ ਵਰਨ ਦੇ ਅਸਾਰ ਬਹੁਤ ਘੱਟ ਜਾਪ ਰਿਹਾ ਜਾਪ ਰਿਹਾ ਕਿ ਪੰਜਾਬ ਦੇ ਹੋਰ ਮੈਦਾਨੀ ਖੇਤਰਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੰਡ ਕੇ ਮੀਂਹ ਪਊਗਾ, ਜਿਹਦੇ ਨਾਲ ਘੱਗਰ ਉਸ ਪੱਧਰ ਤੱਕ, ਜਿਹੋ ਜਿਹੇ ਪੱਧਰ ਤੱਕ ਦੋ ਹਜ਼ਾਰ ਤੇਈ ਚਲਿਆ ਗਿਆ ਸੀ, ਉਦਾਂ ਜਾਣ ਦੇ ਅਸਾਰ ਨਹੀਂ ਹੈਗੇ, ਪਰ ਫਿਰ ਵੀ ਲੈਵਲ ਪਾਣੀ ਦਾ ਥੋੜਾ ਥੋੜਾ ਅਪ ਹੋ ਰਿਹਾ। ਇਸ ਕਰਕੇ ਥੋੜਾ ਜਿਹਾ ਅਲਰਟ ਰਹਿਣ ਦੀ ਜ਼ਰੂਰਤ ਆ। ਪ੍ਰਸ਼ਾਸਨ ਜੋ ਜੋ ਹਦਾਇਤਾਂ ਜਾਰੀ ਕਰ ਰਿਹਾ, ਉਹਨਾਂ ਨੂੰ ਫੋਲੋ ਕਰਨ ਦੀ ਜ਼ਰੂਰਤ ਆ। ਤੇ ਇਹਦੇ ਤੋਂ ਜਿਹੜੀ ਨਿਜਾਤ ਆ ਘੱਗਰ ਤੋਂ, ਉਹ ਅਗਲੇ ਘੱਟੋ ਘੱਟ ਚਾਰ ਦਿਨ ਮਿਲਦੀ ਜਾਪ ਨਹੀਂ ਰਹੀ। ਹਰ ਇੱਕ ਜਗ੍ਹਾ, ਚਾਹੇ ਉਹ ਸੰਗਰੂਰ ਆ, ਚਾਹੇ ਮਾਨਸਾ, ਚਾਹੇ ਸਿਰਸਾ, ਚਾਹੇ ਫਤਿਹਾਬਾਦ ਆ, ਇਸ ਤਰ੍ਹਾਂ ਲੱਗੂਗਾ ਘੱਗਰ ਚੜ ਰਿਹਾ, ਚੜ ਰਿਹਾ, ਇਹ ਪਤਾ ਨਹੀਂ ਅਗਲੇ ਚੌਵੀ ਘੰਟੇ 'ਚ ਕਿੰਨਾ ਚੜ ਜੂ। ਪਰ ਇਹਦਾ ਚੜਨ ਦਾ ਪ੍ਰੋਸੈਸ ਇਸ ਵਾਰੀ ਕਾਫੀ ਜ਼ਿਆਦਾ ਸਲੋ ਰਹਿਣਾ। ਸੋ ਇਸ ਕਰਕੇ ਕਿਸੇ ਵੱਡੇ ਖਤਰੇ ਦਾ ਹਾਲ ਫਿਲਹਾਲ ਕੋਈ ਅਲਰਟ ਜਿਹੜਾ ਨਹੀਂ ਹੈਗਾ, ਇਸ ਗੱਲ ਤੋਂ ਚੁਕੰਨੇ ਰਹਿਣਾਗਾ। ਬਾਕੀ ਤੁਹਾਨੂੰ ਸ਼ਾਮ ਨੂੰ ਦੁਬਾਰੇ ਅਪਡੇਟ ਘੱਗਰ ਬਾਰੇ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਦਿਓ ਇਜਾਜ਼ਤ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।